ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਸਮਾਜ ਵਿਰੋਧੀ ਅਨਸਰਾਂ ਵਿਰੁੱਧ ਪੁਲਿਸ ਦੀ ਮੁਹਿੰਮ ਨੂੰ ਅਨੁਸਾਰ ਸਫਲਤਾ ਮਿਲਦੀ ਨਜ਼ਰ ਆਈ, ਜਦੋਂ ਸੀਆਈਏ ਸਟਾਫ ਦੀ ਟੀਮ ਨੇ ਇੱਕ ਕਾਰ ਤੇ ਯਾਤਰਾ ਕਰ ਰਹੇ ਕੁਝ ਨੌਜਵਾਨਾਂ ਨੂੰ 70 ਗ੍ਰਾਮ ਹੀਰੋਇਨ ਅਤੇ ਦੋ ਗੈਰ ਕਾਨੂੰਨੀ ਹਥਿਆਰ 32 ਬੋਰ ਪਿਸਤੌਲ ਤੇ 315 ਬੋਰ ਦੀ ਪਿਸਤੌਲਾਂ ਸਮੇਤ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤੇ ਗਏ ਹਨ। ਇਸ ਸੰਬੰਧੀ ਡੀਐਸਪੀ ਫੂਲ ਪ੍ਰਦੀਪ ਸਿੰਘ ਨੇ ਦੱਸਿਆ ਕਿ ਜਦੋਂ ਸੀਆਈਏ ਸਟਾਫ ਦੀਆਂ ਦੋ ਟੀਮਾਂ ਨੇ ਸ਼ੱਕ ਦੇ ਆਧਾਰ ਤੇ ਕਾਰ ਵਿੱਚ ਸਫ਼ਰ ਕਰ ਰਹੇ ਦੋ ਨੌਜਵਾਨਾਂ ਨੂੰ ਘੇਰਿਆ ਗਿਆ ਤਾਂ ਉਹਨਾਂ ਕੋਲੋਂ 70 ਗ੍ਰਾਮ ਹੀਰੋਇਨ ਅਤੇ ਇੱਕ ਦੋ ਹਥਿਆਰ ਬਰਾਮਦ ਹੋਏ ਹਨ। ਦੋਵੇਂ ਇਨਸਾਨਾਂ ਖਿਲਾਫ ਵੱਖ ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹਨਾਂ ਦੋਵੇਂ ਨੌਜਵਾਨਾਂ ਨਸ਼ਾ ਤਸਕਰਾਂ ਦੇ ਕਾਰੋਬਾਰ ਵਿੱਚ ਸ਼ਾਮਲ ਹਨ। ਪੁਲਿਸ ਨੇ ਇਹਨਾਂ ਦੋਵੇਂ ਨੌਜਵਾਨਾਂ ਨੂੰ ਵਿਸਤਾਰ ਨਾਲ ਪੁੱਛਗਿੱਛ ਕਰ ਰਹੇ ਹਨ, ਕਿਉਂਕਿ ਉਹਨਾਂ ਨੇ ਇੱਕ ਹਥਿਆਰਾਂ ਦੇ ਨਸ਼ੀਲੇ ਪਦਾਰਥ ਕਿੱਥੋਂ ਮਿਲੇ ਹਨ, ਕਿਉਂਕਿ ਕੁਝ ਸਪਲਾਈ ਕੀਤੇ ਜਾਣੇ ਸਨ। ਇਸ ਸੰਬੰਧੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਸਾਹਿਬ ਨੇ।
ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨਦੀਪ ਕੌਂਡਲ ਦੀਆਂ ਹਦਾਇਤਾਂ ਅਨੁਸਾਰ ਕਾਰਵਾਈ ਕਰਦੇ ਹੋਏ ਕੱਲ੍ਹ ਸਾਡੀ ਸੀਆਈਏ 2 ਦੀ ਟੀਮ, ਜਿਹਦੀ ਅਗਵਾਈ ਏਐਸਆਈ ਹਰਮਨਜੀਤ ਸਿੰਘ ਕਰ ਰਹੇ ਸੀ, ਅਸੀਂ ਇੱਕ ਸਕਾਰਪੀਓ ਗੱਡੀ PB 31 P 4352 ਸਮੇਤ ਦੋ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਆ, ਸਤਨਾਮ ਸਿੰਘ ਲਈ ਸੱਤਾ ਪੁੱਤਰ ਸੋਹਣ ਸਿੰਘ ਅਤੇ ਸੁਖਜਿੰਦਰ ਸਿੰਘ ਲਈ ਸੁੱਖ ਸਨ of Sukhpal Singh, ਜਿਹੜੇ ਦੋਨੇ ਭਾਈ ਰੂਪਾ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਅਸੀਂ 70 ਗ੍ਰਾਮ ਹੀਰੋਇਨ ਅਤੇ ਇੱਕ ਪਿਸਤੌਲ 32 ਬੋਰ ਦੇਸੀ, ਦੋ ਰੌਂਦ 32 ਬੋਰ ਦੇ ਅਤੇ ਸੁਖਜਿੰਦਰ ਸਿੰਘ ਸੁੱਖ ਪਾਸੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਤੇ ਦੋ ਰੌਂਦ 315 ਬੋਰ ਜਿਹੜੇ ਬਰਾਮਦ ਕਰਕੇ ਅਸੀਂ ਮੁਕੱਦਮਾ ਨੰਬਰ ਜਿਹੜਾ 38 ਆ ਅੰਡਰ ਸੈਕਸ਼ਨ 21 ਬੀ ਐਨਡੀਪੀਐਸ ਐਕਟ ਤੇ 25 54 ਆਰਮਜ਼ ਐਕਟ ਥਾਣਾ ਫੂਲ ਵਿਖੇ ਦਰਜ ਕੀਤਾ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਇਹਨਾਂ ਦੇ ਵਿਰੁੱਧ ਅਸੀਂ ਮੁਕੱਦਮਾ ਨੰਬਰ ਜਿਹੜਾ 38 ਥਾਣਾ ਫੂਲ ਦਰਜ ਕੀਤਾ। ਇਹਨਾਂ ਦਾ ਅਸੀਂ ਕੋਰਟ 'ਚ ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਰਹੇ ਹਾਂ। ਅਸੀਂ ਇਹਨਾਂ ਤੋਂ ਇਸ ਬਾਰੇ ਪੁੱਛਗਿੱਛ ਕਰਾਂਗੇ ਇਹਨਾਂ ਹਥਿਆਰ ਕਿੱਥੋਂ ਪ੍ਰਾਪਤ ਕੀਤੇ, ਇਹਨਾਂ ਨੇ ਕੀ ਕੋਈ ਇਹਨਾਂ ਹਥਿਆਰਾਂ ਨਾਲ ਕੋਈ ਵਾਰਦਾਤ ਕੀਤੀ ਹੈ, ਇਸ ਬਾਰੇ ਵੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਨਸ਼ੇ ਦੀ ਕਿੰਨੀ ਬਰਾਮਦਗੀ ਹੋਈ ਹੈ?
ਇਹਨਾਂ ਤੋਂ 70 ਗ੍ਰਾਮ ਹੀਰੋਇਨ ਫੜੀ।
ਇਹਨਾਂ ਦੇ ਕੀ ਨਾਮ ਕੀ ਸੀ?
ਇੱਕ ਦਾ ਨਾਮ ਸਤਨਾਮ ਸਿੰਘ ਸੱਤਾ, ਦੂਜੇ ਦਾ ਨਾਮ ਸੁਖਜਿੰਦਰ ਸਿੰਘ ਸੁੱਖ, ਦੋਨੇ ਭਾਈ ਰੂਪੇ ਦੇ ਨਾਲ।
ਤੇ ਜਿਹੜੀ ਸਕਾਰਪੀਓ ਗੱਡੀ ਬਰਾਮਦ ਹੋਈ ਹੈ, ਉਹਦੀ ਬੈਕਗ੍ਰਾਉਂਡ ਕੀ ਸੀ? ਇਹ ਨਸ਼ਾ ਤਸਕਰ ਨੇ ਜਾਂ ਗੈਂਗਸਟਰਾਂ ਨਾਲ ਸੰਬੰਧਿਤ ਸੀ?
ਇਹ ਅਸੀਂ ਦੋਨੇ ਪੱਖਾਂ ਤੋਂ ਇਹਨਾਂ ਦੀ ਜਾਂਚ ਕਰਾਂਗੇ, ਕਿਉਂਕਿ ਇਹਨਾਂ ਤੋਂ ਨਸ਼ਾ ਵੀ ਫੜਿਆ ਗਿਆ, ਨਸ਼ਾ ਤਸਕਰ ਤੇ ਇਹ ਹੈ ਹੀ ਹੈ, ਤੇ ਜਿਹੜੇ ਇਹਨਾਂ ਤੋਂ ਵੈਪਨ ਇਲੀਗਲ ਜਿਹੜੇ ਫੜੇ ਗਏ ਆ, ਉਹਨਾਂ ਸੰਬੰਧੀ ਵੀ ਅਸੀਂ ਪੂਰੀ ਡਿਟੇਲ ਕੋਸ਼ਿਸ਼ ਕਰਾਂਗੇ।
ਇਹਨਾਂ ਤੇ ਪਹਿਲਾਂ ਕਿੰਨੇ ਮੁਕੱਦਮੇ ਦਰਜ?
ਇਹਨਾਂ ਤੋਂ ਇੱਕ ਜਿਹੜਾ ਸਤਨਾਮ ਸਿੰਘ, ਉਹਦੇ ਤੇ ਇੱਕ ਸਾਡੇ ਫੂਲ ਥਾਣੇ ਮੁਕੱਦਮਾ ਨੰਬਰ 31 ਜਿਹੜਾ ਪਿਛਲੇ ਸਾਲ ਦਾ ਉਹਦਾ ਐਨਡੀਪੀਐਸ ਐਕਟ ਦਾ 10 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਕਾਹਦਾ ਹੈਗਾ? ਐਨਡੀ ਦਾ ਹੈਗਾ? ਜਿਹੜੇ ਹਿਸਾਬ ਨਾਲ ਨੌਜਵਾਨੀ ਆ, ਉਹ 21 ਸਾਲ ਦੀ ਉਮਰ ਹੀ ਹੈ ਉਹਨਾਂ ਦੀ ਲਗਭਗ ਹੈ।
ਵੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਤੁਸੀਂ ਇਹਨਾਂ?
ਇਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਜਿਹੜਾ ਤੁਸੀਂ ਰਸਤਾ ਚੁਣਦੇ ਹੋ, ਇਹ ਠੀਕ ਨਹੀਂ ਗਾ। ਇਹਦੇ ਜਿਹੜੇ ਮੁੜ ਕੇ ਇਫੈਕਟ ਪੈਂਦੇ ਆ, ਉਹ ਬੜੇ ਨਤੀਜੇ ਜਿਹੜੇ ਨਿਕਲਦੇ ਆ, ਉਹ ਬਹੁਤ ਬੁਰੇ ਨਤੀਜੇ ਨਿਕਲਦੇ ਆ। ਇਸ ਪਾਸੇ ਤੁਸੀਂ ਜਿਹੜੇ ਮੁੜ ਕੇ ਜਿਹੜੀ ਮੁੱਖ ਧਾਰਾ ਦੇ ਵਿੱਚ ਤੁਸੀਂ ਆਓ ਤੇ ਜਿਹੜੇ ਕੋਈ ਚੰਗੇ ਕੰਮ ਜਿਹੜੇ ਆਪਣੇ ਸਮਾਜ ਦੇ ਆਪਾਂ ਕਰ ਸਕਦੇ ਹਾਂ, ਉਹ ਕਰੀਏ।
ਉਹ ਨਸ਼ੇ ਦੇ ਪਹਿਲਾਂ ਆਦੀ ਸੀ ਕਿ ਨਸ਼ਾ ਸਪਲਾਈ ਕਰਦੇ ਸਰ? ਕੋਈ ਤੁਹਾਡੇ ਤਫਤੀਸ਼ 'ਚ ਗੱਲ ਸਾਹਮਣੇ ਆਈ?
ਇਹਨਾਂ ਦਾ ਹੀ ਡੋਪ ਟੈਸਟ ਕਰਾ ਰਹੇ ਹਾਂ। ਡੋਪ ਟੈਸਟ ਤੋਂ ਪਤਾ ਲੱਗ ਜੂ ਵੀ ਇਹ ਨਸ਼ਾ ਇਹ ਵੀ ਪੀਣ ਦੇ ਆਦੀ ਹੈ। ਇਸ ਤੋਂ ਇਲਾਵਾ ਤਸਕਰ ਤਾਂ ਇਹ ਹੈ ਹੀ ਆ, ਕਿਉਂਕਿ ਇਹਨਾਂ ਤੋਂ ਪਹਿਲਾਂ ਵੀ ਨਸ਼ਾ ਫੜਿਆ ਗਿਆ।
ਕਿੰਨੇ ਜਣੇ ਦੀ ਫੋਟੋ?
ਹਾਂਜੀ।
ਕਿੰਨੇ ਜਣੇ ਫੜੇ ਗਏ?
ਇਸ ਕੇਸ 'ਚ ਦੋ ਜਣੇ ਫੜੇ ਆ।
ਤੇ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਮਾਮਲਾ ਕਿ ਕਿਸੇ ਉਹ ਕਰ ਉਹ ਗ੍ਰਿਫਤਾਰ ਕੀਤਾ ਜਾ ਰਿਹਾ। ਉਹਦੇ ਤਹਿਤ ਜਿਹੜੀ ਵੱਡੀ ਕਾਮਯਾਬੀ ਜਿਹੜੀ ਉਹ ਮਿਲੀ ਹੈ ਕਿ ਪੱਥਰ ਬਰਾੜ ਵਰੁਣ ਦੇ ਨਾਂ ਦੇ ਦੋ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਮਾਨਸਾ ਪੁਲਿਸ ਵੱਲੋਂ। ਤਾਂ ਇਹ ਉਹਨਾਂ ਦੀ ਤਸਵੀਰਾਂ ਦਿਖਾ ਰਿਹਾ, ਦੋ ਦੋਸ਼ੀ ਪਕੜੇ ਗਿਆ ਕਿ ਜਿਹੜੇ ਕਿ ਦੁਨੀਆ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਹੈਗੇ ਨਸ਼ੇ ਦੀ ਦਲਦਲ 'ਚ।